ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਗੱਲਾਂ ਕਰਦੇ ਆਂਗੇ ਪਰਿਵਾਰਕ ਪੈਸੇ ਜੋੜਨ ਵਾਲੀਆਂ, ਕਬੀਲਦਾਰੀਆਂ ਵਾਲੀਆਂ। ਅੱਜ ਮੈਨੂੰ ਬੰਦਾ ਮਿਲਿਆ ਤੜਕੀ, ਮੈਂ ਜਾਂਦਾ ਸੀ ਤੇ ਮੈਂ ਪੁੱਛ ਲਿਆ, ਮੈਂ ਪੁੱਤ ਪਰਸ 'ਚ, ਬੈਗ 'ਚ ਪੈਸੇ ਨੇ? ਕਹਿੰਦੀ ਨਹੀਂ ਅੰਕਲ ਜੀ, ਪੈਸੇ ਤਾਂ ਹੈ ਨਹੀਂਗੇ। ਕਹਿੰਦੀ ਸੈਲਰੀ ਬਾਅਦ 'ਚ ਆਉਂਦੀ ਆ ਤੇ ਪਹਿਲਾਂ ਖਰਚੀ ਜਾਂਦੀ ਆ। ਮੈਂ ਠੀਕ ਹੈ। ਮੈਂ ਫਿਰ ਮੇਰਾ ਆਪਣਾ YouTube channel subscribe ਕਰੋ, ਆਪਾਂ ਇਹੋ ਜਿਹੀਆਂ ਰਾਇਆਂ ਸਲਾਹਾਂ ਦਿੰਨੇ ਰਹਿੰਦੇ ਆ ਵੀ ਤੁਸੀਂ ਉਹ ਤੋਂ ਗੱਲਾਂ ਸੁਣੋ ਆਪਣੀਆਂ। ਕਹਿੰਦੀ ਠੀਕ ਆ। ਉਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ। ਬਈ ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਇਕ ਤੇ ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਆਏ ਆ। ਤੇ ਹੁਣ ਆਪਾਂ ਗੱਲ ਕਰਦੇ ਆਂ ਬਚਤ ਬਾਰੇ ਵੀ ਆਪਣੇ ਕੋਲ ਸੈਲਰੀ ਕਿਉਂ ਨਹੀਂ ਬਚਦੀ, ਕੀ ਕਾਰਨ ਆ, ਕੀ ਗੱਲਬਾਤ ਆ। ਬਾਈ ਸਾਰਿਆਂ ਨੂੰ ਪਹਿਲਾਂ ਪਰਮਾਤਮਾ ਦੀ ਕਿਰਪਾ ਨਾਲ ਜਿੰਨੀ ਸੈਲਰੀ ਆਪਣੀ ਆਉਂਦੀ ਆਪਾਂ ਨੂੰ ਉਹ 'ਚ ਖੁਸ਼ ਰਹਿਣਾ ਚਾਹੀਦਾ। ਕਦੇ ਵੀ ਵਾਧ ਘਾਟ ਤਾਂ ਚੱਲਦੀ ਰਹਿਣੀ ਆ, ਚੱਲਦੀ ਰਹਿੰਦੀ ਆ। ਕਦੇ ਵੀ ਬੰਦੇ ਦੀ ਇੱਕ ਸੈਲਰੀ ਤਾਂ ਰਹਿੰਦੀ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਵੱਧਦੀ ਵੀ ਰਹਿੰਦੀ ਆ, ਖਰਚੇ ਵੀ ਵੱਧਦੇ ਰਹਿੰਦੇ ਨੇ। ਜੇ ਖਰਚੇ ਵਧਣਗੇ ਤਾਂ ਹੀ ਉਹ ਆਪਣੇ ਘਰੇ ਖੁਸ਼ੀਆਂ ਆਉਣਗੀਆਂ। ਤੇ ਹੁਣ ਆਪਾਂ ਗੱਲ ਕਰਦੇ ਆਂ ਵੀ ਸੈਲਰੀ ਆਪਾਂ ਕਿਸ ਹਿਸਾਬ ਨਾਲ ਖਰਚੀਏ, ਕੀ ਗੱਲਬਾਤ ਹੁੰਦੀ ਹੈ ਵੀ ਆਪਣੇ ਪੈਸੇ ਬਚ ਰਹਿਣ ਸੈਲਰੀ ਦੇ ਵਿੱਚੋਂ। ਪਹਿਲਾ ਨੰਬਰ ਆ ਬਾਈ, ਜਦੋਂ ਆਪਣੀ ਸੈਲਰੀ ਆਉਂਦੀ ਹੈ ਉਹਨੂੰ ਘਰੇ ਸਾਂਭਣ ਦੀ ਕੋਸ਼ਿਸ਼ ਨਾ ਕਰੋ। ਵਿੱਚ ਲੋਕ ਨੇਗੇ ਗੱਲਾਂ ਕਰਦੇ ਹੁੰਦੇ ਨੇ, ਕਹਿੰਦੇ ਨੇ ਯਾਰ ਪੈਸੇ ਆਏ ਆ, ਚਾਰ ਕੁ ਦਿਨ ਆਪਾਂ ਘਰੇ ਰੱਖ ਲਈਏ, ਵੀ ਘਰੇ ਰੱਖੇ ਆਪਣੇ ਪੈਸੇ ਵੱਧਦੇ ਨਹੀਂ ਹੁੰਦੇ। ਮੈਂ ਉਹਨਾਂ ਨੂੰ ਵੀ ਦੱਸਦਾ, ਉਹਨਾਂ ਨੂੰ ਵੀ ਪਤਾ, ਬਾਅਦ ਚ ਪਤਾ ਉਹ ਕੀ ਗੱਲਾਂ ਕਰਦੇ, ਜਿਹੜੀਆਂ ਗੱਲਾਂ ਹੁੰਦੀਆਂ ਨੇ ਆਪਾਂ ਉਹੀ ਦੱਸਦੇ ਆ। ਉਹ ਕਹਿੰਦੇ ਨੇ ਯਾਰ ਖਰਚੇ ਗਏ। ਬਾਈ ਜਦੋਂ ਸੈਲਰੀ ਆਪਣੀ ਆਉਂਦੀ ਆ, ਆਪਾਂ ਪਿਛਲਾ ਸਾਰਿਆਂ ਦਾ ਉਧਾਰ ਸੁਧਾਰ ਨਿਬੇੜੋ, ਉਸ ਹਿਸਾਬ ਨਾਲ ਆਪਾਂ ਆਪਦਾ ਖਰਚਾ ਕਰੋ, ਹਨਾ। ਜਦੋਂ ਆਪਾਂ ਆਪਦੀ ਸੈਲਰੀ ਨੂੰ ਲਿਆ ਕੇ ਆਪਣੇ ਘਰੇ ਰੱਖ ਲੈਂਦੇ ਆਂਗੇ ਤਾਂ ਆਪਣੇ ਮੱਲੋ ਮੱਲੀ ਹੁੰਦੀ ਹੈ, ਕੋਈ ਨਾ ਕੋਈ ਚੀਜ਼ ਦਾ ਆਪਾਂ ਪੰਗਾ ਲੈ ਲੈਂਦੇ ਆ ਤੇ ਉਸ ਹਿਸਾਬ ਨਾਲ ਕੋਈ ਆਪਾਂ ਕਿਸ਼ਤਾਂ ਤੇ ਚੀਜ਼ ਲੈਂਦੇ ਜਾਂ ਕੁਛ ਵੀ ਲੈਂਦੇ, ਉਹ ਆਪਦੀ ਸੈਲਰੀ ਦੇ ਮੁਤਾਬਕ ਲਓ ਵੀ ਆਪਾਂ ਇੰਨੀ ਆਪਣੀ ਘਰ ਦਾ ਖਰਚਾ, ਇੰਨੀ ਆਪਣੀ ਬਚਤ, ਆਪਾਂ ਉਸ ਹਿਸਾਬ ਨਾਲ ਉਹਦੀ ਕਿਸ਼ਤ ਭਰਾਂਗੇ। ਵਿੱਚ ਲੋਕ ਵੱਧ ਲੈ ਲੈਂਦੇ ਨੇ, ਚਲੋ ਉਹ ਤਾਂ ਰਹਿ ਗਈਆਂ ਵੱਖਰੀਆਂ ਗੱਲਾਂ। ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਕਹੀ ਸੀ ਆਪਾਂ ਵੀ ਆਪਦੀ ਸੈਲਰੀ ਤੁਸੀਂ ਆਪਦੇ ਘਰੇ ਨਾ ਰੱਖੋ, ਜਦੋਂ ਤੁਹਾਡੇ ਲਵੇ ਆਉਂਦੀ ਆ ਉਹਦਾ ਐਡਜਸਟਮੈਂਟ ਕਰਕੇ ਜਿੰਨੇ ਕੁ ਆਪਾਂ ਪੈਸੇ ਲੋਕਾਂ ਦੇ ਦੇਣੇ ਆ ਓਨੇ ਕੁ ਪੈਸੇ ਦਿਓ। ਜਿੰਨਾ ਚਿਰ ਮਤਲਬ ਵੱਧ ਚੜ੍ਹੇ ਹੋਏ ਨੇ ਵੀਰੇ, ਉਹ ਥੋੜ੍ਹੇ ਥੋੜ੍ਹੇ ਕਰਕੇ ਆਪਦੇ ਲਾਹ ਦਿਓ। ਜਦੋਂ ਮੰਨ ਲਓ ਤੁਸੀਂ ਲਾਹੋਗੇ ਜਾਂ ਕਿਸੇ ਦੁਕਾਨਦਾਰ ਦੇ ਤੁਸੀਂ ਪੈਸੇ ਦੇਣੇ ਹੁੰਦੇ ਆ, ਤੁਸੀਂ ਦੇ ਦਿੰਦੇ ਹੋ, ਤੁਹਾਨੂੰ ਸੌਦਾ ਦੇਣ ਤੋਂ ਉਧਾਰ ਜਾਂ ਨਗਦ ਜਵਾਬ ਨਹੀਂ ਦਿੰਦਾ।
ਸਾਰਿਆਂ ਨਾਲੋਂ ਪਹਿਲੀ ਗੱਲ, ਜਦੋਂ ਆਪਾਂ ਉਹਦੇ ਪੈਸੇ ਦੇਤੇ, ਉਹਨੇ ਆਪਾਂ ਨੂੰ ਜੇ ਆਪਾਂ ਉਹਦਾ ਹਜ਼ਾਰ ਰੁਪਇਆ ਦੇਣਾ ਸੀ, ਉਹ ਆਪਾਂ ਨੂੰ ਗਿਆਰਾਂ ਸੌ ਤੱਕ ਹੋਰ ਨਵਾਂ ਉਧਾਰ ਦਊਗਾ। ਇਹ ਇੱਕ ਬਣੀ ਹੋਈ ਰੀਤ ਆ ਵੀ ਕਿਸੇ ਵੀ ਦੁਕਾਨਦਾਰ ਦੇ ਤੁਹਾਨੂੰ ਪੈਸੇ ਨਹੀਂ ਰੋਕਣੇ ਚਾਹੀਦੇ। ਉਹ ਦੁਕਾਨਦਾਰ ਦੇ ਪੈਸੇ ਨਹੀਂ ਹੁੰਦੇ, ਉਹ ਆਪਣੇ ਹੀ ਹੁੰਦੇ ਨੇ। ਉਹ ਤੁਹਾਡੀ ਸੋਚ ਆ, ਤੁਹਾਡੀ ਸਮਝ ਆ ਵੀ ਤੁਸੀਂ ਉਹਨੂੰ ਕਿਸ ਹਿਸਾਬ ਨਾਲ ਸੋਚਦੇ ਹੋ। ਪਰ ਮੇਰੀ ਸੋਚ ਇਹ ਆ, ਹੁਣ ਸਾਡਾ ਆੜ੍ਹਤੀਆਂ ਨਾਲ ਜਾਂ ਕਿਸੇ ਦੁਕਾਨਦਾਰ ਨਾਲ ਹਿਸਾਬ ਕਿਤਾਬ ਸਾਡਾ ਉਧਾਰ ਦਾ ਹੁੰਦਾ ਹੈਗਾ। ਜੇ ਅਸੀਂ ਪੰਜਾਹ ਹਜ਼ਾਰ ਦੇਣਾ, ਅਸੀਂ ਜਦੋਂ ਸਾਡੇ ਕੋਲ ਆ ਜਾਂਦਾ ਹਾੜੀ ਸਾਉਣੀ, ਅਸੀਂ ਉਹਦਾ ਪੰਜਾਹ ਹਜ਼ਾਰ ਦੇ ਦਿੰਦੇ ਹਾਂ। ਉਹ ਸਾਨੂੰ ਗਾਹਾਂ ਲਈ ਵਾਰੀ ਸੱਠ ਹਜ਼ਾਰ ਦਾ ਦੇ ਦਿੰਦਾ। ਜਦੋਂ ਆਪਣੇ ਕੋਲ ਉਦੋਂ ਬਾਅਦ ਇਹਨੇ ਆਪਾਂ ਨੂੰ ਸੱਠ ਹਜ਼ਾਰ ਦਿੰਦੇ, ਜੇ ਆਪਾਂ ਨੂੰ ਤੀਹ ਹਜ਼ਾਰ ਸੌਦੇ ਦੀ ਲੋੜ ਆਪਾਂ ਤੀਹ ਹਜ਼ਾਰ ਦਾ ਲਿਆਉਣਾ, ਜੇ ਸੱਤਰ ਦੀ ਲੋੜ ਆਪਾਂ ਸੱਤਰ ਦਾ। ਉਹਨੂੰ ਪਤਾ ਹੁੰਦਾ ਵੀ ਆਪਣੇ ਇੱਧਰੋਂ ਪੈਸੇ ਆ ਜਾਣੇ ਆ। ਉਹ ਉਹ ਮੇਰੀ ਸੋਚਣੀ ਇਹ ਹੁੰਦੀ ਵੀ ਉਹ ਪੈਸੇ ਬਾਣੀਏ ਦੇ ਨਹੀਂ, ਉਹ ਸਾਡੇ ਹੀ ਨੇ, ਅਸੀਂ ਉਹਨੂੰ ਹੱਥ ਉਧਾਰੇ ਦਿੱਤੇ ਹੋਏ ਨੇ। ਕਿਉਂ ਆਪਾਂ ਕਿਹੜਾ ਉਹਨੂੰ ਕੋਈ ਵਿਆਜ ਦੇਣਾ ਜਾਂ ਕੁਛ ਵੀ ਚੀਜ਼ ਨਹੀਂ ਦੇਣੀ। ਉਹਨੇ ਆਪਾਂ ਨੂੰ ਜਦੋਂ ਸੌਦਾ ਲੈਣ ਗਏ, ਵਾਜਬ ਮੁੱਲ ਤੇ ਚੀਜ਼ ਦੇ ਕੇ ਆਪਾਂ ਨੂੰ ਉਹਨੇ ਪੈਸੇ ਵਾਪਸ ਦੇ ਦੇਣੇ ਆ। ਤੇ ਇਹੀ ਚੀਜ਼ ਸੈਲਰੀ ਵਾਲਿਆਂ ਨੂੰ ਦੱਸ ਦੇਣਾ, ਜਦੋਂ ਆਪਣੇ ਵੀਰੇ ਲੈਣੇ ਦੇਣੇ ਲਹਿ ਗਏ, ਜਦੋਂ ਤੁਹਾਡੀ ਸੋਚ ਬਣ ਗਈ ਇਹ, ਤੁਹਾਡੇ ਐਟੋਮੈਟਿਕ ਹੀ ਤੁਹਾਡਾ ਸਰਕਲ ਇੰਨਾ ਸੋਹਣਾ ਬਣ ਜੂ ਵੀ ਤੁਹਾਡੇ ਸਾਰੇ ਦੇਣੇ ਲੈਣੇ ਲਹਿ ਜਾਣਗੇ, ਠੀਕ ਹੈ ਨਾ? ਫਿਰ ਤੁਹਾਡੇ ਕੋਲ ਸੈਲਰੀ ਐਟੋਮੈਟਿਕ ਬਚਣ ਲੱਗ ਜੂ, ਭਾਵੇਂ ਸੌ ਬਚੇ ਮਹੀਨੇ ਦਾ, ਭਾਵੇਂ ਦੋ ਸੌ ਬਚੇ, ਭਾਵੇਂ ਪੰਜ ਹਜ਼ਾਰ ਬਚੇ, ਵੀ ਬਚਣੇ ਸਟਾਰਟ ਹੋ ਜਾਣੇ ਆ। ਵੀ ਇਹ ਚੀਜ਼ ਆ ਵੀ ਤੁਸੀਂ ਆਪਦੀ ਸੈਲਰੀ ਨੂੰ ਕਿਵੇਂ ਯੂਜ਼ ਕਰ ਸਕਦੇ ਹੋ ਸਹੀ ਢੰਗ ਨਾਲ ਜਾਂ ਕਿਵੇਂ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖਰਚਾ ਕੰਟਰੋਲ ਕਰਨ ਦੀ, ਇਹ ਆਪਾਂ ਗੱਲ ਕਰਦੇ ਹਾਂ ਅਗਲਾ ਪਾਰਟ। ਜੇ ਸਾਡਾ ਪਾਰਟ ਤੁਹਾਨੂੰ ਵਧੀਆ ਲੱਗਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰੋ ਤੇ ਅਗਲਾ ਪਾਰਟ ਦੇਖਣ ਲਈ ਤਿਆਰ ਹੋ ਜਾਓ।